ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ ਪਵਨਦੀਪ ਸਿੰਘ ਜੀ ਦੀ ਲਿਖੀ ਕਹਾਣੀ ਕਾਫਲਾ ਮੁਹੱਬਤਾਂ ਦਾ। ਦੁਪਹਿਰ ਦਾ ਵੇਲਾ, ਸੂਰਜ ਸੁੱਤਾ ਪਿਆ ਵੀ ਆਪਣੇ ਯਾਰ ਦੀ ਦੀਦ 'ਚ ਬੋਲ ਰਿਹਾ ਹੈ। ਤੂੰ ਰੱਬ ਦੀ ਦਿੱਤੀ ਹੋਈ ਸੁਗਾਤ ਹੈ ਮੇਰੇ ਲਈ, ਤੇਰੇ ਪਿਆਰ ਦਾ ਮੁੱਲ ਬੇਹਿਸਾਬ ਹੈ ਮੇਰੇ ਲਈ। ਜੋ ਵਾਰ ਸਕਾਂ ਤੇਰੇ ਤੋਂ ਕੁਝ ਅਜਿਹਾ ਨਹੀਂ ਮੇਰੇ ਕੋਲ, ਇੱਕ ਜਾਨ ਹੈ ਬੇਗਾਨੀ ਉਹ ਵੀ ਕੁਰਬਾਨ ਤੇਰੇ ਤੋਂ। ਉਧਰੋਂ ਝਾਂਜਰਾਂ ਦੀ ਛਣਕਾਰ ਨਾਲ ਛਣ-ਛਣ ਕਰਦੀ ਇੱਕ ਮੁਟਿਆਰ ਹੱਥ 'ਚ ਘੜਾ ਫੜੀ ਆ ਰਹੀ ਹੁੰਦੀ ਹੈ। ਝਾਂਜਰਾਂ ਦੀ ਛਣਕਾਰ ਸੁਣ ਸੂਰਜ ਝਟਪਟ ਉੱਠ ਜਾਂਦਾ ਹੈ ਤੇ ਮੰਜੀ ਤੇ ਬੈਠਾ ਸੂਰਜ ਬੋਲ ਉੱਠਦਾ ਹੈ, ਸੱਚੇ ਰੱਬ ਤੋਂ ਇਹ ਦੁਆ ਹੈ ਮੇਰੀ, ਜਾਨ ਮੇਰੀ ਜਦ ਜਾਵੇ ਜਾਵੇ ਬਾਹਾਂ 'ਚ ਤੇਰੀ। ਸਵਿਤਾ, ਮੈਨੂੰ ਪਤਾ ਸੀ ਤੂੰ ਮੈਨੂੰ ਮਿਲਣ ਆਉਣਾ ਸੀ, ਖੂਹੀ 'ਚੋਂ ਪਾਣੀ ਭਰਨਾ ਤਾਂ ਸਿਰਫ ਬਹਾਨਾ ਸੀ। ਸਵਿਤਾ ਵੀ ਬੋਲ ਉੱਠਦੀ ਹੈ, ਨਸੀਬਾਂ ਦੇ ਲੇਖ ਕੋਈ ਮੋੜ ਨਹੀਂ ਸਕਦਾ, ਹੋਵੇ ਰੱਬ ਤੇ ਇਤਬਾਰ ਕੋਈ ਤੋੜ ਨਹੀਂ ਸਕਦਾ। ਮਿਲਦੇ ਨਸੀਬਾਂ ਦੇ ਨਾਲ ਵੇ ਪਿਆਰ ਸੱਚੇ, ਲੱਖ ਚਾਹ ਕੇ ਵੀ ਕੋਈ ਕਿਸੇ ਦੇ ਨਾਲ ਰਿਸ਼ਤਾ ਜੋੜ ਨਹੀਂ ਸਕਦਾ। ਸੂਰਜ ਵੀ ਝੱਟ ਬੋਲ ਪੈਂਦਾ ਹੈ, ਮੇਰੇ ਮੁਕੱਦਰ 'ਚ ਲਿਖੀ ਕੋਈ ਬਾਤ ਹੈ ਤੂੰ, ਤਕਦੀਰ ਦੀ ਇੱਕ ਖੂਬਸੂਰਤ ਸੌਗਾਤ ਹੈ ਤੂੰ। ਕੀਤਾ ਪਿਆਰ ਤੈਨੂੰ ਤਾਂ ਇਹ ਮਹਿਸੂਸ ਹੋਇਆ ਜਿਵੇਂ ਜਨਮਾਂ ਜਨਮਾਂ ਤੋਂ ਮੇਰਾ ਸਾਥ ਹੈ ਤੂੰ। ਇਹ ਪਿਆਰ ਦੇ ਪੰਛੀ ਪਿਆਰ ਦੀਆਂ ਗਹਿਰਾਈਆਂ 'ਚ ਡੁੱਬਦੇ ਚਲੇ ਜਾ ਰਹੇ ਸਨ। ਪਿਆਰ ਕਰਨਾ ਤਾਂ ਇਹਨਾਂ ਨੂੰ ਮਾਲੂਮ ਸੀ, ਪਰ ਪਿਆਰ ਦਾ ਜੋ ਅੰਜਾਮ ਹੋਏਗਾ ਉਸ ਤੋਂ ਇਹ ਕੋਸਾਂ ਮੀਲ ਦੂਰ ਸਨ। ਸਵਿਤਾ ਸੂਰਜ ਦੀ ਹਿੱਕ ਤੇ ਪਰਾਂਦਾ ਮਾਰਦੀ ਹੋਈ ਕਹਿੰਦੀ ਹੈ, ਕਮਲਿਆ, ਮਿਲਦੀ ਐ ਸ਼ਾਮ ਨੂੰ। ਸਵਿਤਾ ਤੁਰਨ ਲੱਗਦੀ ਹੈ ਤਾਂ ਸੂਰਜ ਉਹਦੀ ਬਾਂਹ ਫੜ ਲੈਂਦਾ ਹੈ, ਯਾਰਾ ਥੋੜ੍ਹੀ ਦੇਰ ਹੋਰ ਠਹਿਰ ਜਾ। ਸਵਿਤਾ ਸੂਰਜ ਕੋਲੋਂ ਬਾਂਹ ਛੁਡਾ ਕੇ ਭੱਜ ਜਾਂਦੀ ਹੈ। ਸਵਿਤਾ ਦੇ ਪੈਰਾਂ ਦੀ ਝਾਂਜਰਾਂ ਦੀ ਛਣਕਾਰ ਸੂਰਜ ਦੇ ਦਿਲ ਨੂੰ ਚੈਨ ਦਿੰਦੀ ਹੈ। ਸ਼ਾਮ ਨੂੰ ਸੂਰਜ ਗਲੀ 'ਚ ਆਪਣੇ ਸਾਈਕਲ ਦੀ ਟੱਲੀ ਵਜਾਉਂਦਾ ਜਦੋਂ ਵੀ ਲੰਘਦਾ ਹੈ, ਸਵਿਤਾ ਘਰ ਦਾ ਸਾਰਾ ਕੰਮ ਛੱਡ ਭੱਜੀ ਭੱਜੀ ਬੂਹੇ 'ਚ ਆ ਕੇ ਖਲੋ ਜਾਂਦੀ ਹੈ ਤੇ ਇੱਕ ਲੰਮਾ ਜਿਹਾ ਸਾਹ ਲੈ ਕੇ ਆਪਣੇ ਯਾਰ ਦੇ ਚਿਹਰੇ ਦੇ ਸਵਾਲ ਬੁੱਝਦੀ ਹੋਈ ਅੱਖਾਂ ਨਾਲ ਜਵਾਬ ਦਿੰਦੀ ਹੈ। ਪਿੰਡ 'ਚ ਕੋਈ ਵਿਰਲਾ ਹੀ ਪੜ੍ਹਿਆ ਲਿਖਿਆ ਸੀ। ਸਭ ਲੋਕ ਵਿੱਕੀ ਕੋਲੋਂ ਚਿੱਠੀਆਂ ਲਿਖਵਾਉਂਦੇ ਸੀ। ਸੂਰਜ ਸਵਿਤਾ ਲਈ ਵਿੱਕੀ ਕੋਲ ਚਿੱਠੀ ਲਿਖਵਾਉਣ ਜਾਂਦਾ ਹੈ। ਵੇ ਵਿੱਕੀ ਸਿਆਂ, ਕਲਮ ਫੜ ਕੇ ਮੇਰੇ ਸੋਹਣੇ ਯਾਰ ਲਈ ਲਿਖਣਾ ਸ਼ੁਰੂ ਕਰ। ਨਬਜ਼ ਰੁਕਦੀ ਨਹੀਂ, ਸਾਹ ਮੁੱਕਦੇ ਨਹੀਂ, ਨਹੀਂ ਮੁੱਕਦਾ ਦਿਲੋਂ ਪਿਆਰ ਤੇਰਾ। ਪਤਾ ਨਹੀਂ ਕੀ ਰਿਸ਼ਤਾ ਹੈ ਤੇਰਾ ਤੇ ਮੇਰਾ, ਕਿਉਂਕਿ ਹਰ ਵੇਲੇ ਇਸ ਦਿਲ ਨੂੰ ਰਹਿੰਦਾ ਖਿਆਲ ਤੇਰਾ। ਮੇਰੇ ਸੋਹਣਿਆ ਯਾਰਾ, ਮੈਂ ਕੱਲ੍ਹ ਤੇਰੀ ਉਡੀਕ ਕਰਾਂਗਾ ਸਰ੍ਹੋਂ ਦੇ ਖੇਤਾਂ ਵੱਲ। ਚੰਗਾ ਵਿੱਕੀ ਸਿਆਂ, ਬਹੁਤ ਧੰਨਵਾਦ, ਚੱਲਦਾ ਹਾਂ, ਚਿੱਠੀ ਫੜਾ ਦੇ ਮੈਨੂੰ। ਸੂਰਜ ਚਿੱਠੀ ਸਵਿਤਾ ਦੀ ਸਹੇਲੀ ਨੂੰ ਫੜਾ ਦਿੰਦਾ ਹੈ। ਸਵਿਤਾ ਦੀ ਸਹੇਲੀ ਸਵਿਤਾ ਦੇ ਘਰ ਜਾਂਦੀ ਹੈ ਤੇ ਸਵਿਤਾ ਨੂੰ ਕਹਿੰਦੀ ਹੈ, ਉਹ ਮੈਂ ਕਿਹਾ ਜੀ ਤੁਹਾਡੇ ਇਸ਼ਕ 'ਚ ਕਮਲੇ ਦੀ ਚਿੱਠੀ ਆਈ ਹੈ।
ਤੂੰ ਹੀ ਪੜ੍ਹ ਕੇ ਸੁਣਾ ਦੇ, ਅਸਾਂ ਨੂੰ ਪੜ੍ਹਨੇ ਆਏ ਤਾਂ ਪੜ੍ਹੀਏ। ਮਨਦੀਪ, ਤੂੰ ਪੰਜਵੀਂ ਪਾਸ ਤੇ ਅਸਾਂ ਚਿੱਟੇ ਅਨਪੜ੍ਹ, ਸਵਿਤਾ ਨੇ ਕਿਹਾ। ਉਂਝ ਮਨਦੀਪ ਨੂੰ ਵੀ ਘੱਟ ਹੀ ਪੜ੍ਹਨਾ ਆਉਂਦਾ ਸੀ, ਪਰ ਉਹ ਜੋੜ ਕੇ ਸਵਿਤਾ ਨੂੰ ਚਿੱਠੀ ਸੁਣਾ ਦਿੰਦੀ ਹੈ ਤੇ ਆਪਣੇ ਘਰ ਚਲੀ ਜਾਂਦੀ ਹੈ। ਸਵਿਤਾ ਆਥਣ ਵੇਲੇ ਸੂਰਜ ਨੂੰ ਮਿਲਣ ਚਲੀ ਜਾਂਦੀ ਹੈ। ਇਸ ਵਾਰ ਸਵਿਤਾ ਝਾਂਜਰਾਂ ਨਹੀਂ ਪਾ ਕੇ ਜਾਂਦੀ, ਕਿਉਂਕਿ ਜਨਾਬ ਝਾਂਜਰਾਂ ਦੀ ਛਣਕਾਰ ਨਾਲ ਸੂਰਜ ਨੂੰ ਪਤਾ ਜੋ ਲੱਗ ਜਾਂਦਾ ਸੀ ਸਵਿਤਾ ਦੇ ਆਉਣ ਦਾ। ਸੂਰਜ ਖੇਤਾਂ 'ਚੋਂ ਕੰਮ ਕਰਨੋਂ ਹਟ ਜਾਂਦਾ ਹੈ ਤੇ ਕਹਿੰਦਾ, ਆ ਗਿਆ ਮੇਰਾ ਸੋਹਣਾ ਯਾਰ। ਸਵਿਤਾ ਨੇ ਕਿਹਾ, ਤੈਨੂੰ ਕਿਵੇਂ ਪਤਾ ਲੱਗ ਗਿਆ ਮੈਂ ਆ ਗਈ? ਅੱਜ ਤੇ ਮੈਂ ਝਾਂਜਰਾਂ ਵੀ ਨਹੀਂ ਪਾ ਕੇ ਆਈ। ਤੇਰੇ ਜਿਸਮ ਦੀ ਖੁਸ਼ਬੂ ਨਾਲ। ਸੂਰਜ ਆਪਣੇ ਮਹਿਬੂਬ ਦੀ ਗੋਦ 'ਚ ਸਿਰ ਰੱਖ ਕੇ ਲੰਮਾ ਪੈ ਜਾਂਦਾ ਹੈ ਤੇ ਸਵਿਤਾ ਆਪਣੇ ਸੋਹਣੇ ਯਾਰ ਦੇ ਵਾਲਾਂ 'ਚ ਹੱਥ ਫੇਰ ਰਹੀ ਹੁੰਦੀ ਹੈ ਤੇ ਕਹਿੰਦੀ ਹੈ, ਹੱਥ ਘੁੱਟ ਕੇ ਫੜ ਲਾ ਸੱਜਣਾ, ਸਾਡੀ ਹਾਲੇ ਉਮਰ ਨਿਆਣੀ। ਮੈਂ ਸੁਣਿਆ ਦੁਨੀਆ ਦੇ ਮੇਲੇ 'ਚ ਵਿਛੜ ਗਏ ਨੇ ਕਈ ਰੂਹਾਂ ਦੇ ਹਾਣੀ। ਸਾਂਝ ਤੇਰੇ ਨਾਲ ਹੁਣ ਜਨਮਾਂ ਦੀ ਏ, ਸਾਡਾ ਨਹੀਂਓ ਹੁਣ ਬਿਨ ਤੇਰੇ ਸਰਨਾ। ਨਸੀਬ ਹੋਵੇ ਮੈਨੂੰ ਤੇਰਾ ਸਾਥ ਸੱਜਣਾ, ਮੈਂ ਜਿਉਣਾ ਤੇਰੇ ਨਾਲ, ਤੇਰੇ ਨਾਲ ਮਰਨਾ। ਇਹ ਦੋਵੇਂ ਪਿਆਰ ਦੇ ਪੰਛੀ ਇੰਨੇ ਸੋਹਣੇ ਲੱਗ ਰਹੇ ਸਨ ਤੇ ਮੌਸਮ ਵੀ ਇੰਨਾ ਸੋਹਣਾ, ਠੰਡੀ ਠੰਡੀ ਹਵਾ ਚੱਲ ਰਹੀ ਸੀ, ਮਾਨੋ ਜਿਵੇਂ ਕੁਦਰਤ ਇਹ ਮੁਹੱਬਤ ਦਾ ਕਾਫਲਾ ਦੇਖ ਰਹੀ ਹੋਵੇ। ਮੁਖੜਾ ਨਾ ਮੋੜੀਂ ਸੱਜਣਾ, ਤੇਰੇ ਤੇ ਜ਼ੋਰ ਕੋਈ ਨਾ, ਛੱਡ ਕੇ ਨਾ ਜਾਵੀਂ ਵੇ, ਸਾਡਾ ਹੋਰ ਕੋਈ ਨਾ। ਉੱਧਰ ਸਵਿਤਾ ਦੇ ਘਰ ਚਹਿਲ ਪਹਿਲ ਹੋਣ ਲੱਗ ਪੈਂਦੀ ਹੈ। ਆਥਣ ਵੇਲੇ ਸਵਿਤਾ ਕਿੱਥੇ ਚਲੀ ਗਈ? ਸਵਿਤਾ ਦੀ ਮਾਂ ਆਵਾਜ਼ ਲਗਾਉਂਦੀ ਹੈ, ਨੀ ਮਨਦੀਪੀਏ ਪੁੱਤ, ਸਵਿਤਾ ਇੱਧਰ ਆਈ ਆ? ਮਨਦੀਪ ਨੂੰ ਤਾਂ ਮਾਲੂਮ ਸੀ, ਕਿਉਂਕਿ ਚਿੱਠੀ ਜੋ ਉਹਨੇ ਪੜ੍ਹ ਕੇ ਸੁਣਾਈ ਸੀ। ਮਨਦੀਪ ਲਾਗਲੇ ਘਰ ਤੋਂ ਕੰਧ ਤੇ ਚੜ੍ਹ ਜਾਂਦੀ ਹੈ। ਨਹੀਂ ਜੱਸ ਤਾਈ, ਇੱਧਰ ਨਹੀਂ, ਮੈਂ ਲੱਭ ਕੇ ਲਿਆਉਣੀ ਐ। ਮਨਦੀਪ ਖੇਤਾਂ ਵੱਲ ਚੱਲ ਪੈਂਦੀ ਹੈ। ਰਸਤੇ 'ਚ ਇੱਕ ਆਦਮੀ ਉਹਦਾ ਰਾਹ ਰੋਕ ਲੈਂਦਾ ਤੇ ਕਹਿੰਦਾ, ਦੱਸ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਮਨਦੀਪ ਕਹਿੰਦੀ ਕਿ ਰਾਹ ਛੱਡ ਮੇਰਾ। ਉਹ ਅੱਗੋਂ ਕਹਿੰਦਾ, ਥੁੜਾ ਨਾਮ ਹੈ ਮੇਰਾ, ਜਿਹਨੂੰ ਇੱਕ ਵਾਰੀ ਥੁੜਾਂ ਫੜ ਲੇ ਫੇਰ ਛੱਡਦਾ ਨਹੀਂ। ਸ਼ਰਮ ਕਰ, ਧੀਆਂ ਬਰਾਬਰ ਐ ਮੈਂ ਤੇਰੀ। ਤਾਂ ਥੁੜਾਂ ਕਹਿੰਦਾ ਕਿ ਥੁੜੇ ਦੀ ਤੇ ਕੋਈ ਧੀ ਨਹੀਂ। ਥੁੜਾਂ ਮਨਦੀਪ ਦਾ ਹੱਥ ਫੜ ਲੈਂਦਾ। ਹੱਥ ਛੱਡ ਮੇਰਾ, ਇਹ ਉਮਰ ਤੇਰੀ ਕੁੜੀਆਂ ਪਟਾਉਣ ਦੀ ਨਹੀਂ, ਡੰਡੇ ਨਾਲ ਤੁਰਨ ਦੀ ਐ। ਥੁੜਾਂ ਮਨਦੀਪ ਦਾ ਹੱਥ ਨਹੀਂ ਛੱਡਦਾ। ਮਨਦੀਪ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਥੁੜਾਂ ਉਹਦੇ ਮੂੰਹ ਤੇ ਹੱਥ ਰੱਖ ਦਿੰਦਾ ਹੈ। ਰਸਤੇ 'ਚ ਸਾਈਕਲ ਤੇ ਸਵਾਰ ਵਿੱਕੀ ਨੂੰ ਦੇਖ ਕੇ ਥੁੜਾਂ ਭੱਜ ਜਾਂਦਾ ਹੈ ਤੇ ਮਨਦੀਪ ਖੇਤਾਂ ਵੱਲ ਚੱਲਣਾ ਸ਼ੁਰੂ ਹੋ ਜਾਂਦੀ ਹੈ। ਨੀ ਸਵਿਤਾ, ਤੇਰੇ ਬੇਬੇ ਬਾਪੂ ਲੱਭਦੇ ਪਏ ਐ ਤੈਨੂੰ, ਘਰ ਚੱਲ। ਸਵਿਤਾ ਦੇ ਕੋਲ ਆ ਕੇ ਮਨਦੀਪ ਕਹਿੰਦੀ ਹੈ। ਸਵਿਤਾ ਵੀ ਤੁਰਨ ਹੀ ਵਾਲੀ ਸੀ ਕਿ ਸੂਰਜ ਉਹਦਾ ਹੱਥ ਫੜ ਕੇ ਚੁੰਮਦਾ ਹੈ। ਸੂਰਜ, ਅਸਾਂ ਨੂੰ ਜਾਣ ਦੇ, ਅਸਾਂ ਤੈਨੂੰ ਕੱਲ੍ਹ ਮੇਲੇ 'ਚ ਮਿਲ ਲਾਂਗੇ, ਤੂੰ ਆਏਂਗਾ ਨਾ ਮੇਲੇ ਤੇ?
ਹੁਣ ਸੋਹਣੇ ਯਾਰ ਦਾ ਜੋ ਹੁਕਮ ਹੋ ਗਿਆ, ਆਉਣਾ ਪੈਣਾ, ਅੱਗੋਂ ਸੂਰਜ ਨੇ ਕਿਹਾ। ਸਵਿਤਾ ਤੇ ਮਨਦੀਪ ਘਰ ਵੱਲ ਨੂੰ ਨਿਕਲ ਪੈਂਦੇ ਐ ਤੇ ਘਰਦਿਆਂ ਦੇ ਪੁੱਛਣ ਤੇ ਸਵਿਤਾ ਕਹਿੰਦੀ ਐ ਕਿ ਉਹ ਆਪਣੀ ਸਹੇਲੀ ਸਵਰਨੀ ਦੇ ਘਰ ਗਈ ਸੀ। ਮਨਦੀਪ ਵੀ ਉਹਦੀ ਹਾਂ 'ਚ ਹਾਂ ਮਿਲਾਉਂਦੀ ਐ। ਸਵੇਰ ਹੁੰਦੀ ਐ, ਸਵਿਤਾ ਆਪਣੇ ਯਾਰ ਦੀ ਮਨ 'ਚ ਦੀਦ ਕਰਕੇ ਉੱਠ ਜਾਂਦੀ ਐ ਤੇ ਆਪਣੀ ਮਾਂ ਨੂੰ ਕਹਿੰਦੀ ਐ ਕਿ ਉਹਨੇ ਮੇਲੇ ਜਾਣਾ ਹੈ। ਅੱਗੋਂ ਮਾਂ ਨੇ ਕਿਹਾ ਕਿ ਚਲੀ ਜਾ, ਪਰ ਮਨਦੀਪ ਨੂੰ ਨਾਲ ਲੈ ਜੀਂ, ਇਕੱਲੀ ਨਾ ਜਾਈਂ। ਸਵਿਤਾ ਤਿਆਰ ਹੋ ਕੇ ਮਨਦੀਪ ਦੇ ਘਰ ਚਲੇ ਜਾਂਦੀ ਹੈ ਤੇ ਕਹਿੰਦੀ ਹੈ, ਸਿਮਰਨ ਚਾਚੀ, ਮੈਂ ਮਨਦੀਪ ਨੂੰ ਮੇਲੇ ਤੇ ਲੈ ਜਾਂ? ਅੱਗੋਂ ਚਾਚੀ ਨੇ ਕਿਹਾ ਕਿ ਜਾਓ, ਟਾਈਮ ਨਾਲ ਆ ਜਿਓ ਕੁੜੀਓ। ਮਨਦੀਪ ਤੇ ਸਵਿਤਾ ਕੱਚੇ ਰਾਹ ਤੋਂ ਮੇਲੇ ਤੇ ਜਾਣ ਲੱਗ ਪੈਂਦੀਆਂ, ਕਿਉਂਕਿ ਕੱਚੇ ਰਾਹ ਤੋਂ ਮੇਲੇ ਜਲਦੀ ਪਹੁੰਚਿਆ ਜਾ ਸਕਦਾ ਸੀ। ਨਾਲੇ ਸਵਿਤਾ ਨੂੰ ਆਪਣੇ ਰੱਬ ਵਰਗੇ ਯਾਰ ਸੂਰਜ ਨੂੰ ਜੋ ਮਿਲਣ ਦੀ ਕਾਹਲ ਸੀ। ਥੋੜ੍ਹਾ ਵੀ ਮਨਦੀਪ ਮਗਰ ਲੱਗ ਜਾਂਦਾ ਹੈ, ਉਹ ਦੇਖ ਸਾਡੇ ਮਗਰ ਆਈ ਜਾਂਦਾ ਹੈ। ਮਨਦੀਪ ਨਾਲ ਚੱਲ ਰਹੀ ਸਵਿਤਾ ਨੂੰ ਕਹਿੰਦੀ ਹੈ, ਤਾਂ ਸਵਿਤਾ ਨੇ ਕਿਹਾ ਕਿ ਮੇਲੇ ਚੱਲਾ ਹੋਣਾ ਉਹ ਵੀ। ਇੰਨਾ ਕਹਿ ਕੇ ਮਨਦੀਪ ਤੇ ਸਵਿਤਾ ਤੁਰਨਾ ਸ਼ੁਰੂ ਕਰਦੀਆਂ। ਥੋੜ੍ਹਾ ਪਿੱਛੇ ਗੀਤ ਗਾਉਣਾ ਸ਼ੁਰੂ ਕਰ ਦਿੰਦਾ ਹੈ, ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ, ਜਿਹਨੇ ਲਾਲ ਪਰੀ ਨਾ ਪੀਤੀ, ਰੰਨ ਕੁੱਟ ਕੇ ਸਿੱਧੀ ਨਾ ਕੀਤੀ, ਦੇਖ ਆਹ ਕੀ ਬੋਲੀ ਜਾਂਦਾ। ਨਾਲ ਚੱਲਦੀ ਸਵਿਤਾ ਨੂੰ ਮਨਦੀਪ ਗੁੱਸੇ 'ਚ ਕਹਿੰਦੀ ਹੈ, ਬੋਲ ਲੈਣ ਦੇ, ਸਾਨੂੰ ਕੀ। ਇੰਜ ਗੱਲਾਂ ਕਰਦੇ ਕਰਦੇ ਉਹ ਮੇਲੇ ਪਹੁੰਚ ਜਾਂਦੀਆਂ। ਸਵਿਤਾ ਸੂਰਜ ਦੀਆਂ ਅੱਖਾਂ 'ਚ ਅੱਖਾਂ ਪਾ ਲੈਂਦੀ ਹੈ ਤਾਂ ਸੂਰਜ ਅੱਗੋਂ ਕਹਿੰਦਾ ਕਿ ਇੱਕ ਤੂੰ ਹੀ ਦਿਲ ਦੇ ਨੇੜੇ ਐ, ਨਾ ਹੋਰ ਕੁਝ ਮੈਂ ਮੰਗਿਆ ਏ, ਤਾਂ ਹੀ ਤਾਂ ਉਸ ਖੁਦਾ ਨੇ ਤੇਰੇ ਇਸ਼ਕ 'ਚ ਇੰਨਾ ਰੰਗਿਆ ਏ। ਸਵਿਤਾ ਸੂਰਜ ਦੇ ਗਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਕਿਸਮਤ ਆਪਣੀ ਰੱਬ ਤੋਂ ਲਿਖਵਾ ਕੇ ਲਿਆਈ ਆਂ, ਇੰਜ ਤਾਂ ਨਹੀਂ ਸੱਜਣਾ ਤੇਰੇ ਇੰਨੇ ਕਰੀਬ ਆਈ ਆਂ। ਇਹਨਾਂ ਦੋਨਾਂ ਨੂੰ ਗੱਲਾਂ ਕਰਨ ਦਿੰਦੀ ਆਂ, ਇਹਨਾਂ ਪਿਆਰ ਦੇ ਪੰਛੀਆਂ 'ਚ ਮੇਰਾ ਕੀ ਕੰਮ। ਮਨਦੀਪ ਮਨ ਮਨ ਕਹਿ ਕੇ ਮੇਲੇ ਘੁੰਮਣ ਚਲੀ ਜਾਂਦੀ ਹੈ। ਸੂਰਜ ਸਵਿਤਾ ਦਾ ਮੱਥਾ ਚੁੰਮਦਾ ਤੇ ਕਹਿੰਦਾ ਕਿ ਉਸ ਚੰਦ ਨੂੰ ਬਹੁਤ ਗਰੂਰ ਹੈ, ਉਸ ਕੋਲ ਨੂਰ ਹੈ, ਹੁਣ ਮੈਂ ਉਹਨੂੰ ਕਿਵੇਂ ਸਮਝਾਵਾਂ ਮੇਰੇ ਕੋਲ ਕੋਹਿਨੂਰ ਹੈ। ਸਵਿਤਾ ਕਹਿੰਦੀ ਹੈ ਕਿ ਪਹਿਲਾਂ ਮੈਂ ਸੋਚਦੀ ਸੀ ਕਿ ਮੁਹੱਬਤ ਇੱਕ ਰੀਝ ਹੈ, ਤੈਨੂੰ ਦੇਖਣ ਤੇ ਪਤਾ ਲੱਗਿਆ ਮੁਹੱਬਤ ਕੀ ਚੀਜ਼ ਹੈ। ਸੂਰਜ, ਗੱਲਾਂ ਹੀ ਕਰੋਗੇ ਜਾਂ ਮੇਲੇ 'ਚੋਂ ਕੁਝ ਲੈ ਕੇ ਵੀ ਦਿਓਗੇ? ਤਾਂ ਸੂਰਜ ਨੇ ਕਿਹਾ ਕਿ ਕਦੇ ਹਨੇਰਾ ਕਦੇ ਸ਼ਾਮ ਹੋਏਗੀ, ਮੇਰੀ ਹਰ ਖੁਸ਼ੀ ਤੇਰੇ ਨਾਮ ਹੋਏਗੀ, ਕੁਝ ਮੰਗ ਕੇ ਤਾਂ ਦੇਖ ਮੇਰੇ ਤੋਂ, ਬੁੱਲਾਂ ਤੇ ਖੁਸ਼ੀ ਤੇ ਹੱਥ 'ਚ ਜਾਨ ਹੋਏਗੀ। ਸੂਰਜ ਸਵਿਤਾ ਨੂੰ ਝਾਂਜਰਾਂ ਦੀ ਦੁਕਾਨ ਤੇ ਲੈ ਜਾਂਦਾ ਹੈ। ਸੂਰਜ ਕਹਿੰਦਾ ਕਿ ਯਾਰਾ, ਤੇਰੇ ਝਾਂਜਰਾਂ ਦੀ ਛਣਕਾਰ ਨਾਲ ਮੇਰੇ ਦਿਲ ਨੂੰ ਚੈਨ ਪੈਂਦਾ ਹੈ।
ਸੂਰਜ ਦੁਕਾਨ ਤੋਂ ਝਾਂਜਰਾਂ ਲੈ ਕੇ ਥੱਲੇ ਬੈਠ ਕੇ ਆਪਣੇ ਗੋਡੇ ਤੇ ਸਵਿਤਾ ਦਾ ਪੈਰ ਰੱਖ ਕੇ ਝਾਂਜਰਾਂ ਪਾਉਣੀਆਂ ਸ਼ੁਰੂ ਕਰ ਦਿੰਦਾ ਹੈ। ਮੌਸਮ ਸੁਹਾਵਣਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਠੰਡੀ ਠੰਡੀ ਹਵਾ ਵਗਣ ਲੱਗ ਪੈਂਦੀ ਹੈ, ਜਿਵੇਂ ਕੁਦਰਤ ਵੀ ਇਹ ਰੂਹਾਨੀ ਇਸ਼ਕ ਦੇਖ ਕੇ ਗਾ ਰਹੀ ਹੋਵੇ। ਇਸ਼ਕ ਇਸ਼ਕ ਹਰ ਪਾਸੇ ਸੁਣਿਆ, ਇਸ਼ਕ ਦੀ ਜਾਤ ਪੁਰਾਣੀ, ਇਸ਼ਕ ਦੀ ਅੱਗ ਬੁਝਾ ਨਹੀਂ ਸਕਦਾ ਦਰਿਆ ਦਾ ਪਾਣੀ। ਇਸ਼ਕ ਨਾਲ ਕਈ ਮਰਦੇ ਦੇਖੇ, ਇਸ਼ਕ ਬਿਨਾਂ ਕੋਈ ਜਿਉਂਦਾ ਨਹੀਂ। ਇਸ਼ਕ ਆਪ ਕਹਾਣੀ ਹੁੰਦਾ ਜੋ ਇਹਨਾਂ ਸੱਚੀਆਂ ਰੂਹਾਂ ਤੋਂ ਬਗੈਰ ਕੋਈ ਪੜ੍ਹ ਪਾਉਂਦਾ ਨਹੀਂ। ਇਸ਼ਕ ਦੇ ਕਾਫਿਰ ਵੱਡੇ ਵੱਡੇ, ਕੀ ਰਾਜਾ ਕੀ ਰਾਣੀ, ਇਸ਼ਕ ਇਸ਼ਕ ਹਰ ਪਾਸੇ ਸੁਣਿਆ, ਇਸ਼ਕ ਦੀ ਜਾਤ ਪੁਰਾਣੀ। ਸੂਰਜ ਸਵਿਤਾ ਦੇ ਝਾਂਜਰਾਂ ਪਵਾ ਦਿੰਦਾ ਹੈ ਤੇ ਦੁਕਾਨਦਾਰ ਜਿੰਨੇ ਪੈਸੇ ਕਹਿੰਦਾ ਦੇ ਦਿੰਦਾ ਹੈ। ਸਵਿਤਾ ਕਹਿੰਦੀ ਹੈ ਕਿ ਸੂਰਜ, ਇਹ ਤਾਂ ਬਹੁਤ ਮਹਿੰਗੀਆਂ ਨੇ, ਪਰ ਤੇਰੀ ਖੁਸ਼ੀ ਅੱਗੇ ਸਭ ਸਸਤੀਆਂ ਨੇ ਯਾਰਾ। ਅੱਗੋਂ ਸੂਰਜ ਨੇ ਜਵਾਬ ਦਿੱਤਾ। ਸਵਿਤਾ ਕਹਿੰਦੀ ਹੈ ਕਿ ਮੈਨੂੰ ਇਹ ਖੁਸ਼ੀ ਪੈਰਾਂ 'ਚ ਝਾਂਜਰਾਂ ਪਾਉਣ ਨਾਲ ਨਹੀਂ, ਤੁਹਾਡਾ ਹੱਥ ਫੜਨ ਨਾਲ ਮਿਲਦੀ ਹੈ। ਇੰਨੀ ਗੱਲ ਕਹਿ ਕੇ ਸਵਿਤਾ ਸੂਰਜ ਦਾ ਹੱਥ ਫੜ ਲੈਂਦੀ ਹੈ ਤੇ ਉਹਦੇ ਮੋਢੇ ਤੇ ਆਪਣਾ ਸਿਰ ਰੱਖ ਲੈਂਦੀ ਹੈ। ਦੂਸਰੇ ਪਾਸੇ ਮਨਦੀਪ ਜੋ ਇਕੱਲੀ ਮੇਲਾ ਦੇਖ ਰਹੀ ਸੀ, ਥੋੜਾ ਪਤਾ ਨਹੀਂ ਕਿੱਧਰੋਂ ਆ ਜਾਂਦਾ ਹੈ ਤੇ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ। ਕਦੇ ਸਾਡੇ ਨਾਲ ਵੀ ਮੇਲਾ ਘੁੰਮ ਲੋ ਸੋਹਣੀਏ ਮੁਟਿਆਰੇ। ਇੰਨਾ ਬੋਲ ਕੇ ਥੋੜਾ ਮਨਦੀਪ ਦੀ ਬਾਂਹ ਫੜ ਲੈਂਦਾ ਹੈ। ਹੱਥ ਛੱਡ ਮੇਰਾ। ਇਹ ਹੱਥ ਛੱਡਣ ਵਾਸਤੇ ਨਹੀਂ ਫੜਿਆ, ਮੈਂ ਕਹਿ ਰਹੀ ਹਾਂ ਹੱਥ ਛੱਡ ਮੇਰਾ। ਨਹੀਂ ਛੱਡਦਾ, ਰਾਣੀ ਬਣਾ ਕੇ ਛੱਡਾਂਗਾ ਆਪਣੀ। ਮਨਦੀਪ ਥੁੜੇ ਦੇ ਚਪੇੜ ਮਾਰ ਦਿੰਦੀ ਹੈ। ਥੁੜਾ ਮਨਦੀਪ ਦੇ ਮੂੰਹ ਤੇ ਹੱਥ ਰੱਖ ਕੇ ਘਸੀਟਦਾ ਹੋਇਆ ਮੇਲੇ ਤੋਂ ਬਾਹਰ ਲੈ ਜਾਂਦਾ ਹੈ। ਦੂਜੇ ਪਾਸੇ ਸਵਿਤਾ ਤੇ ਸੂਰਜ ਮੇਲਾ ਦੇਖ ਰਹੇ ਹੁੰਦੇ ਨੇ। ਆਥਣ ਹੋ ਜਾਂਦੀ ਹੈ ਤੇ ਘਰ ਨੂੰ ਮੁੜਨ ਹੀ ਵਾਲੇ ਸਨ ਕਿ ਸਵਿਤਾ ਨੂੰ ਮਨਦੀਪ ਦਾ ਖਿਆਲ ਆਉਂਦਾ ਹੈ। ਉਹ ਉਹਦੇ ਨਾਲ ਆਈ ਸੀ। ਸਵਿਤਾ ਤੇ ਸੂਰਜ ਮਨਦੀਪ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਐ। ਮਨਦੀਪ ਮੇਲੇ 'ਚ ਕਿਧਰੇ ਨਹੀਂ ਮਿਲਦੀ। ਸੂਰਜ ਤੇ ਸਵਿਤਾ ਸਾਈਕਲ ਤੇ ਬੈਠ ਖੇਤਾਂ ਵੱਲ ਨੂੰ ਚੱਲ ਪੈਂਦੇ ਐ। ਇੱਕ ਸੁੰਨਸਾਨ ਰਾਹ ਤੋਂ ਵਿੱਕੀ ਮੇਲਾ ਦੇਖ ਕੇ ਘਰ ਮੁੜ ਰਿਹਾ ਸੀ। ਉਹ ਦੇਖਦਾ ਹੈ ਕਿ ਕਿਸੇ ਕੁੜੀ ਦੇ ਬੋਲਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਮਨਦੀਪ ਰੌਲਾ ਪਾ ਰਹੀ ਹੁੰਦੀ ਹੈ ਕਿ ਮੈਨੂੰ ਜਾਣ ਦੇ ਇੱਥੋਂ। ਤਾਂ ਥੁੜਾ ਕਹਿੰਦਾ ਕਿ ਆਹ ਦੇਖ, ਮੈਂ ਆਪਣੀ ਦਿਲਰੁਬਾ ਲਈ ਮੇਲੇ ਤੋਂ ਚੂੜੀਆਂ ਲਈਆਂ। ਥੁੜਾ ਜ਼ਬਰਦਸਤੀ ਮਨਦੀਪ ਨੂੰ ਚੂੜੀਆਂ ਪਵਾਉਣੀਆਂ ਸ਼ੁਰੂ ਕਰ ਦਿੰਦਾ ਹੈ। ਮਨਦੀਪ ਥੁੜੇ ਤੋਂ ਕਿਸੇ ਤਰ੍ਹਾਂ ਆਪਣੇ ਆਪ ਨੂੰ ਬਚਾ ਕੇ ਭੱਜਣਾ ਸ਼ੁਰੂ ਕਰ ਦਿੰਦੀ ਹੈ। ਥੁੜਾ ਵੀ ਉਸ ਨੂੰ ਫੜਨ ਦੇ ਲਈ ਮਗਰ ਭੱਜਦਾ ਹੈ। ਮਨਦੀਪ ਭੱਜਦੀ ਹੋਈ ਵਿੱਕੀ ਦੀ ਹਿੱਕ 'ਚ ਵੱਜਦੀ ਹੈ ਤੇ ਕਹਿੰਦੀ ਹੈ, ਮੈਨੂੰ ਬਚਾ ਲਓ। ਕੌਣ ਆ ਓਏ ਤੂੰ? ਇੱਧਰ ਆ, ਮੈਂ ਤੈਨੂੰ ਦੱਸਦਾ ਇਸ ਵਿਚਾਰੀ ਕੁੜੀ ਤੇ ਕੀ ਜੁਰਮ ਕਰਦਾ। ਮੇਰੇ ਨਾਲ ਪੰਗਾ ਲੈ ਕੇ ਦੇਖ, ਹਿੰਮਤ ਹੈ ਤਾਂ। ਥੁੜਾ ਵਿੱਕੀ ਨੂੰ ਦੇਖ ਕੇ ਭੱਜ ਜਾਂਦਾ ਹੈ। ਵਿੱਕੀ ਬੋਲਦਾ ਹੈ, ਚਲਾ ਗਿਆ ਉਹ, ਡਰਨ ਦੀ ਕੋਈ ਲੋੜ ਨਹੀਂ। ਇੰਨੇ ਨੂੰ ਸਾਈਕਲ ਤੇ ਸਵਾਰ ਸਵਿਤਾ ਤੇ ਸੂਰਜ ਆ ਜਾਂਦੇ ਨੇ। ਸਵਿਤਾ ਮਨਦੀਪ ਨੂੰ ਕਹਿੰਦੀ ਹੈ ਕਿ ਤੂੰ ਇੱਥੇ ਕੀ ਕਰ ਰਹੀ ਹੈ, ਅਸੀਂ ਤੈਨੂੰ ਕਿੰਨਾ ਲੱਭਿਆ। ਵਿੱਕੀ ਕਹਿੰਦਾ ਕਿ ਉਹ ਮੇਰੇ ਨਾਲ ਖੇਤ ਦੇਖਣ ਆਈ ਸੀ। ਮਨਦੀਪ ਨੇ ਵੀ ਵਿੱਕੀ ਦੀ ਹਾਂ 'ਚ ਹਾਂ ਮਿਲਾਈ। ਸਵਿਤਾ ਸੂਰਜ ਦੇ ਸਾਈਕਲ ਤੇ ਬੈਠ ਜਾਂਦੀ ਹੈ ਤੇ ਮਨਦੀਪ ਵਿੱਕੀ ਦੇ ਸਾਈਕਲ ਤੇ ਬੈਠ ਘਰ ਵੱਲ ਨੂੰ ਚੱਲ ਪੈਂਦੇ ਨੇ।
ਅਗਲੇ ਦਿਨ ਨਿੱਤ ਦੀ ਤਰ੍ਹਾਂ ਸਵਿਤਾ ਆਪਣੇ ਰੱਬ ਵਰਗੇ ਯਾਰ ਦਾ ਨਾਮ ਧਿਆ ਕੇ ਸਵੇਰੇ ਫਿਰ ਉੱਠ ਪੈਂਦੀ ਹੈ ਤੇ ਮਨਦੀਪ ਦੀ ਮਾਂ ਸਿਮਰਨ ਮਨਦੀਪ ਨੂੰ ਖੇਤਾਂ 'ਚੋਂ ਖੂਹ ਤੋਂ ਪਾਣੀ ਭਰ ਕੇ ਲਿਆਉਣ ਨੂੰ ਕਹਿੰਦੀ ਹੈ। ਮਨਦੀਪ ਹੱਥ 'ਚ ਘੜਾ ਫੜੀ ਖੇਤਾਂ ਵੱਲ ਚੱਲ ਪੈਂਦੀ ਹੈ। ਮਨਦੀਪ ਦੇ ਖੇਤਾਂ 'ਚ ਪਹੁੰਚਣ ਤੇ ਥੁੜਾ ਉਹਦਾ ਹੱਥ ਫੜ ਕੇ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੰਦਾ ਹੈ। ਥੁੜਾ ਨਾਮ ਹੈ ਮੇਰਾ, ਥੁੜਾ। ਹੱਥ ਛੱਡ ਮੇਰਾ, ਤੈਨੂੰ ਤੇ ਮੈਂ ਆਪਣੀ ਵਹੁਟੀ ਬਣਾ ਕੇ ਛੱਡਾਂਗਾ। ਮਨਦੀਪ ਥੁੜੇ ਤੋਂ ਆਪਣਾ ਹੱਥ ਛੁਡਾ ਰਹੀ ਹੁੰਦੀ ਹੈ, ਪਰ ਉਹ ਮਨਦੀਪ ਦਾ ਹੱਥ ਹੋਰ ਕੱਸ ਕੇ ਫੜ ਲੈਂਦਾ ਹੈ। ਸਵਿਤਾ ਵੀ ਹੱਥ 'ਚ ਘੜਾ ਫੜੀ ਆ ਜਾਂਦੀ ਹੈ। ਉਹ ਥੁੜੇ ਦੀ ਇਸ ਹਰਕਤ ਨੂੰ ਦੇਖ ਥੁੜੇ ਦੇ ਮੂੰਹ ਤੇ ਇੰਨੀ ਕੱਸ ਕੇ ਚਪੇੜ ਮਾਰਦੀ ਹੈ ਕਿ 5 ਮਿੰਟ ਉਹਦੇ ਕੰਨਾਂ 'ਚ ਸਾਂ ਸਾਂ ਹੋਈ ਜਾਂਦੀ ਹੈ। ਸਵਿਤਾ ਥੁੜੇ ਨੂੰ ਕਹਿੰਦੀ ਹੈ ਕਿ ਨਿਕਲ ਜਾ ਇੱਥੋਂ, ਇਸ ਤੋਂ ਪਹਿਲਾਂ ਮੈਂ ਰੌਲਾ ਪਾ ਕੇ ਪਿੰਡ ਵਾਲਿਆਂ ਨੂੰ ਇਕੱਠਾ ਕਰਾਂ। ਥੁੜਾ ਚੁੱਪਚਾਪ ਉੱਥੋਂ ਨਿਕਲ ਜਾਂਦਾ ਹੈ ਤੇ ਮਨ 'ਚ ਸਵਿਤਾ ਨਾਲ ਬਦਲਾ ਲੈਣ ਦੀ ਸੋਚਦਾ ਹੈ। ਸਵਿਤਾ ਮਨਦੀਪ ਨੂੰ ਹੌਸਲਾ ਦਿੰਦੀ ਕਹਿੰਦੀ ਹੈ ਕਿ ਡਰ ਨਾ ਮਨਦੀਪ, ਹੁਣ ਨਹੀਂ ਇਹ ਇੱਦਾਂ ਕਰਦਾ। ਸਵਿਤਾ ਖੂਹ 'ਚੋਂ ਪਾਣੀ ਭਰ ਕੇ ਮਨਦੀਪ ਨੂੰ ਦਿੰਦੀ ਹੈ। ਮਨਦੀਪ, ਹੁਣ ਤੂੰ ਘਰ ਜਾ, ਮੈਂ ਸੂਰਜ ਨੂੰ ਮਿਲ ਕੇ ਆਉਣੀ ਹੈ। ਮਨਦੀਪ ਚਲੀ ਜਾਂਦੀ ਹੈ ਤੇ ਸਵਿਤਾ ਪਿੱਛੋਂ ਆਵਾਜ਼ ਮਾਰਦੀ ਹੈ, ਸੁਣ ਮਨਦੀਪੇ, ਤੂੰ ਇੰਜ ਕਰ, ਵਿੱਕੀ ਨੂੰ ਘਰ ਤੱਕ ਛੱਡਣ ਲਈ ਕਹਿ, ਉਹ ਛੱਡ ਆਏਗਾ ਘਰ। ਮਨਦੀਪ ਹਾਂ 'ਚ ਸਿਰ ਹਿਲਾ ਦਿੰਦੀ ਹੈ। ਸੁਣ ਮਨਦੀਪ, ਵਿੱਕੀ ਚੰਗਾ ਮੁੰਡਾ ਹੈ, ਦਿਲ ਦੀ ਗੱਲ ਕਹਿਣ 'ਚ ਟਾਈਮ ਨਾ ਲਾਈਂ, ਕਿਤੇ ਕੋਈ ਹੋਰ ਪਿੰਡ ਦੀ ਨਾਰ ਬਾਜੀ ਨਾ ਮਾਰ ਜੇ। ਮਨਦੀਪ ਮਨ 'ਚ ਮੁਸਕਰਾਉਂਦੀ ਹੈ। ਸਵਿਤਾ ਖੇਤਾਂ 'ਚ ਦੱਬੇ ਦੱਬੇ ਪੈਰੀਂ ਜਾਂਦੀ ਹੈ ਤੇ ਸੂਰਜ ਦੀਆਂ ਅੱਖਾਂ ਤੇ ਹੱਥ ਰੱਖ ਦਿੰਦੀ ਹੈ। ਆ ਗਿਆ ਮੇਰਾ ਸੋਹਣਾ ਯਾਰ। ਸੂਰਜ ਸਵਿਤਾ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਬੈਠ ਜਾਂਦਾ ਹੈ ਤੇ ਕਹਿੰਦਾ ਹੈ, ਕੀ ਲਿਖਾਂ ਤੇਰੀ ਸ਼ਖਸੀਅਤ, ਤੇਰੀ ਰੂਹਾਨੀਅਤ, ਤੇਰੀ ਸਾਦਗੀ ਬਾਰੇ। ਤੂੰ ਹੱਸਦੀ ਤਾਂ ਫੁੱਲ ਖਿੜਦੇ ਨੇ ਤੇ ਮਹਿਕ ਉੱਠਦੇ ਪਾਸੇ ਚਾਰੇ। ਤੂੰ ਚੰਨ ਤੋਂ ਵੀ ਸੋਹਣੀ ਲੱਗਦੀ ਐ ਤੇ ਫਿੱਕੇ ਲੱਗਦੇ ਅੰਬਰਾਂ ਦੇ ਤਾਰੇ। ਤਾਂ ਅੱਗੋਂ ਸਵਿਤਾ ਕਹਿੰਦੀ ਹੈ ਕਿ ਦੋ ਜਿੰਦ ਇੱਕ ਜਾਨ ਹੋ ਤੁਰੀਏ, ਚੱਲ ਇਸ਼ਕ ਦੇ ਰਾਹੀਂ ਬਣੀਏ, ਵਾਪਸ ਕਦੇ ਨਾ ਮੁੜੀਏ। ਅੱਗੋਂ ਸੂਰਜ ਕਹਿੰਦਾ ਕਿ ਅਸੂਲ ਏ ਇਸ਼ਕ ਕੇ ਦਿਲ ਵਿੱਚ ਕੋਈ ਹੋਰ ਨਹੀਂ ਰੱਖਣਾ, ਅਸੂਲ ਏ ਇਸ਼ਕ ਕੇ ਤੇਰੇ ਬਿਨ ਕੋਈ ਹੋਰ ਨਹੀਂ ਤੱਕਣਾ। ਸਵਿਤਾ ਇਹ ਸੁਣ ਸੂਰਜ ਦਾ ਮੱਥਾ ਚੁੰਮਦੀ ਹੈ। ਸੱਚੀ ਸੂਰਜ, ਤੁਸੀਂ ਇੰਨਾ ਪਿਆਰ ਕਰਦੇ ਹੋ? ਹਾਂ ਯਾਰਾ, ਤੇ ਤੂੰ? ਜਿਵੇਂ ਮਛਲੀ ਨੂੰ ਪਾਣੀ ਦੀ ਲੋੜ ਹੁੰਦੀ ਏ, ਉਵੇਂ ਹੀ ਸੋਹਣਿਆ ਮੈਨੂੰ ਤੇਰੀ ਜ਼ਰੂਰਤ ਹੈ। ਸੂਰਜ ਨੇ ਕਿਹਾ ਕਿ ਯਾਰਾ, ਤੇਰੇ ਬਿਨਾਂ ਤਾਂ ਮੈਂ ਮਰ ਜਾਵਾਂਗਾ। ਸਵਿਤਾ ਸੂਰਜ ਦੇ ਮੂੰਹ ਤੇ ਹੱਥ ਰੱਖ ਦਿੰਦੀ ਹੈ। ਕਮਲਿਆ, ਤੇਰੇ ਤੋਂ ਪਹਿਲਾਂ ਤਾਂ ਮੈਨੂੰ ਮੌਤ ਆਏਗੀ। ਚੰਗਾ, ਮੈਂ ਮਿਲਦੀ ਹਾਂ ਬਾਅਦ 'ਚ, ਵਿੱਕੀ ਕੋਲੋਂ ਚਿੱਠੀ ਲਿਖਵਾ ਕੇ ਭੇਜ ਦਿਆਂਗੀ ਕਦੋਂ ਮਿਲਣਾ ਹੈ। ਇਹ ਸਭ ਲੁੱਕ ਕੇ ਥੁੜਾ ਦੇਖ ਲੈਂਦਾ ਤੇ ਮਨ 'ਚ ਕਹਿੰਦਾ ਕਿ ਆਪਣੀ ਚਪੇੜ ਦਾ ਬਦਲਾ ਹੁਣ ਲਵਾਂਗਾ। ਥੁੜੇ ਨੇ ਨਾ ਤੈਨੂੰ ਕੱਖਾਂ 'ਚ ਰੋਲਿਆ ਤਾਂ ਮੇਰਾ ਨਾਮ ਵੀ ਥੁੜਾ ਨਹੀਂ। ਥੁੜਾ ਆਪਣਾ ਰਿਸ਼ਤਾ ਲੈ ਕੇ ਮਨਦੀਪ ਦੇ ਘਰ ਦੇ ਬਾਹਰ ਖੜਾ ਹੋ ਕੇ ਆਵਾਜ਼ ਮਾਰਦਾ ਹੈ, ਸਿਮਰਨ ਭੈਣ ਜੀ, ਸੁਣਦੇ ਹੋ? ਅੱਗੋਂ ਸਿਮਰਨ ਅੰਦਰੋਂ ਹੀ ਬੋਲਦੀ ਹੈ ਕਿ ਕੌਣ ਆਇਆ ਹੈ?
ਥੁੜਾ ਕਹਿੰਦਾ ਕਿ ਬਾਹਰ ਤਾਂ ਆਓ ਸਿਮਰਨ ਭੈਣ ਜੀ। ਸਿਮਰਨ ਬਾਹਰ ਆਉਂਦੀ ਹੈ ਤੇ ਦੇਖਦੀ ਹੈ ਕਿ ਥੁੜੇ ਨੇ ਇੱਕ ਹੱਥ 'ਚ ਪੈਸਿਆਂ ਦਾ ਥਾਲ ਫੜਿਆ ਹੋਇਆ ਹੈ ਤੇ ਇੱਕ ਹੱਥ 'ਚ ਸੋਨੇ ਦੇ ਗਹਿਣੇ। ਇੰਨੀ ਮਾਇਆ ਦੇਖ ਸਿਮਰਨ ਲਾਲਚ ਰੂਪੀ ਅਵਤਾਰ ਧਾਰ ਲੈਂਦੀ ਹੈ। ਆਓ ਅੰਦਰ ਜੀ, ਜੀ ਸਦਕੇ। ਤਾਂ ਥੁੜਾ ਕਹਿੰਦਾ ਕਿ ਬਸ ਬੈਠਣਾ ਨਹੀਂ, ਇਹ ਸ਼ਗਨ ਫੜੋ। ਕੁਝ ਸਮਝੀ ਨਹੀਂ, ਕਾਹਦਾ ਸ਼ਗਨ? ਮੈਂ ਤੁਹਾਡੀ ਧੀ ਮਨਦੀਪ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ। ਇਹ ਤਾਂ ਬਹੁਤ ਵਧੀਆ ਗੱਲ ਹੈ, ਸਾਡੀ ਮਨਦੀਪ ਰਾਜ ਕਰੂਗੀ ਤੇ ਨਾਲੇ ਆਪਣੀ ਬਰਾਦਰੀ 'ਚ ਵਿਆਹ ਹੋ ਰਿਹਾ ਹੈ। ਸਿਮਰਨ ਥੁੜੇ ਦੁਆਰਾ ਦਿੱਤਾ ਗਿਆ ਸ਼ਗਨ ਫੜ ਲੈਂਦੀ ਹੈ ਤੇ ਮਿੱਠੇ ਦਾ ਡੱਬਾ ਲੈ ਸਵਿਤਾ ਘਰੇ ਚਲੀ ਜਾਂਦੀ ਹੈ। ਅੱਗੋਂ ਸਵਿਤਾ ਕਹਿੰਦੀ ਹੈ ਕਿ ਚਾਚੀ ਜੀ, ਕਿਸ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਨੇ? ਤਾਂ ਸਿਮਰਨ ਚਾਚੀ ਕਹਿੰਦੀ ਹੈ ਕਿ ਮੈਂ ਆਪਣੀ ਮਨਦੀਪ ਪੁੱਤ ਦਾ ਰਿਸ਼ਤਾ ਪੱਕਾ ਕਰਤਾ। ਪਰ ਕਿਸ ਨਾਲ? ਥੁੜੇ ਨਾਲ। ਥੁੜੇ ਦਾ ਨਾਂ ਸੁਣਦਿਆਂ ਹੀ ਸਵਿਤਾ ਦੇ ਹੱਥੋਂ ਲੱਡੂ ਡਿੱਗ ਜਾਂਦਾ ਹੈ ਤੇ ਕਹਿੰਦੀ ਹੈ, ਚਾਚੀ ਜੀ, ਆਪਣੀ ਮਨਦੀਪ ਦੀ ਉਮਰ ਦੇਖੋ ਤੇ ਥੁੜੇ ਦੀ। ਥੁੜਾ 56 ਸਾਲ ਦੇ ਕਰੀਬ ਹੋਣਾ ਹੈ ਤੇ ਸਾਡੀ ਮਨਦੀਪ ਮਸਾਂ 18 ਸਾਲ ਦੀ। ਚਾਚੀ ਜੀ, ਇਹ ਵਿਆਹ ਨਹੀਂ ਹੋਣਾ ਚਾਹੀਦਾ, ਬਿਲਕੁਲ ਵੀ ਨਹੀਂ, ਕੁਝ ਤਾਂ ਸ਼ਰਮ ਕਰੋ। ਸਿਮਰਨ ਗੁੱਸੇ 'ਚ ਆ ਜਾਂਦੀ ਹੈ। ਬੱਸ ਕਰ ਨੀ ਕੁੜੀਏ, ਸਾਡੀ ਮਨਦੀਪ ਨੂੰ ਇੰਨੇ ਚੰਗੇ ਘਰ ਦਾ ਰਿਸ਼ਤਾ ਮਿਲ ਗਿਆ, ਤੁਸੀਂ ਤਾਂ ਸੜ ਕੇ ਸਵਾਹ ਹੋ ਗਏ। ਚਾਚੀ ਜੀ, ਤੁਸੀਂ ਗੱਲ ਹੋਰ ਕਿਸੇ ਪਾਸੇ ਲੈ ਕੇ ਜਾ ਰਹੇ ਹੋ। ਸਭ ਸਮਝਦੀ ਹਾਂ ਮੈਂ, ਵਿਆਹ ਤੇ ਆਉਣਾ ਹੋਇਆ ਤਾਂ ਆ ਜਿਓ, ਨਹੀਂ ਤਾਂ ਤੁਹਾਡੇ ਬਿਨਾਂ ਵਿਆਹ ਨਹੀਂ ਰੁਕਣ ਵਾਲਾ। ਅਗਲਾ ਦਿਨ ਚੜ੍ਹ ਜਾਂਦਾ ਹੈ। ਸਿਮਰਨ ਆਪਣੀ ਧੀ ਨੂੰ ਕਹਿੰਦੀ ਹੈ, ਨੀ ਮਨਦੀਪ, ਤਿਆਰ ਹੋ ਜਾ, ਅਸੀਂ ਸ਼ਗਨ ਲਈ ਜਾਣਾ ਹੈ ਥੁੜੇ ਦੇ ਘਰ। ਮਨਦੀਪ ਇਸ ਵਿਆਹ ਲਈ ਰਾਜੀ ਨਹੀਂ ਸੀ, ਪਰ ਉਹ ਇਹ ਵਿਆਹ ਮਜਬੂਰ ਹੋ ਕੇ ਕਰਵਾ ਰਹੀ ਹੈ। ਮਨਦੀਪ ਤਿਆਰ ਹੋਣ ਲੱਗ ਪੈਂਦੀ ਹੈ। ਕੁਝ ਸਮੇਂ ਬਾਅਦ ਸਿਮਰਨ ਤੇ ਉਸਦਾ ਪਤੀ ਆ ਜਾਂਦਾ ਹੈ। ਸਿਮਰਨ ਮਨਦੀਪ ਨੂੰ ਦੇਖ ਕੇ ਕਹਿੰਦੀ ਹੈ ਕਿ ਹਾਏ, ਕਿੰਨੀ ਸੋਹਣੀ ਲੱਗ ਰਹੀ ਹੈ ਮੇਰੀ ਲਾਡੋ, ਚਲੋ ਜਲਦੀ। ਸਿਮਰਨ, ਮਨਦੀਪ ਤੇ ਮਨਦੀਪ ਦਾ ਪਿਓ ਹੱਥ 'ਚ ਸ਼ਗਨਾਂ ਦਾ ਥਾਲ ਫੜ ਕੇ ਤੁਰ ਪੈਂਦੇ ਨੇ। ਸਵਿਤਾ ਉਹਨਾਂ ਨੂੰ ਆਪਣੇ ਬੂਹੇ 'ਚ ਖਲੋ ਕੇ ਦੇਖ ਲੈਂਦੀ ਹੈ ਤੇ ਉਦਾਸ ਹੋ ਜਾਂਦੀ ਹੈ। ਸਵਿਤਾ ਅੰਦਰ ਆਪਣੀ ਮਾਂ ਕੋਲ ਜਾਂਦੀ ਹੈ। ਅੰਮਾ, ਮਨਦੀਪ ਨਾਲ ਬਹੁਤ ਗਲਤ ਹੋ ਰਿਹਾ ਹੈ, ਤੁਸੀਂ ਸਮਝਾਓ ਕੁਝ ਚਾਚੀ ਜੀ ਨੂੰ। ਚੁੱਪ ਕਰ ਜਾ ਨੀ ਕੁੜੀਏ, ਉਹਨਾਂ ਦੀ ਧੀ ਹੈ, ਉਹ ਜੋ ਮਰਜ਼ੀ ਕਰਨ। ਕੱਲ੍ਹ ਦਾ ਭੁੱਲ ਗਈ ਕੀ ਸੁਣਾ ਕੇ ਗਈ ਸੀ ਸਿਮਰਨ? ਸਵਿਤਾ ਨੀਵੀਂ ਪਾ ਲੈਂਦੀ ਹੈ। ਸਿਮਰਨ, ਉਸਦਾ ਪਤੀ ਤੇ ਮਨਦੀਪ ਥੁੜੇ ਘਰ ਪਹੁੰਚ ਜਾਂਦੇ ਨੇ। ਥੁੜੇ ਨੂੰ ਤੇ ਮਨਦੀਪ ਨੂੰ ਬਿਠਾ ਕੇ ਸ਼ਗਨ ਕੀਤੇ ਜਾਂਦੇ ਹੈ। ਅਗਲੇ ਹੀ ਦਿਨ ਉਹਨਾਂ ਦਾ ਵਿਆਹ ਨਿਯਤ ਕਰ ਦਿੱਤਾ ਜਾਂਦਾ ਹੈ। ਆਥਣ ਹੋ ਜਾਂਦੀ ਹੈ। ਸਵਿਤਾ ਸੂਰਜ ਨੂੰ ਮਿਲਣ ਜਾਂਦੀ ਹੈ। ਸੂਰਜ ਸਵਿਤਾ ਦੇ ਮੋਢੇ ਤੇ ਸਿਰ ਰੱਖ ਕੇ ਬੈਠ ਜਾਂਦਾ ਹੈ ਤੇ ਕਹਿੰਦਾ, ਸੋਹਣੀਏ ਨੀ ਸੋਹਣੀਏ, ਲੱਗੇ ਸਾਰਿਆਂ ਤੋਂ ਵੱਖ ਨੀ, ਚਿੱਤ ਕਰਦਾ ਏ ਰੂਹ 'ਚ ਲੁਕੋ ਕੇ ਲਵਾਂ ਰੱਖ ਨੀ। ਸਵਿਤਾ ਦਾ ਇਸ ਵਾਰ ਕੋਈ ਜਵਾਬ ਨਹੀਂ ਆਉਂਦਾ। ਕੀ ਹੋ ਗਿਆ ਮੇਰੇ ਸੋਹਣੇ ਯਾਰ ਨੂੰ? ਸੂਰਜ ਸਵਿਤਾ ਦੇ ਚਿਹਰੇ ਵੱਲ ਵੇਖਣ ਲੱਗ ਪੈਂਦਾ।
ਅੱਜ ਮੇਰਾ ਚੰਨ ਉਦਾਸ ਕਿਉਂ ਹੈ? ਕਿਸੇ ਨੇ ਕੁਝ ਕਿਹਾ? ਯਾਰ ਨਾ ਚਾਹੁੰਦੇ ਹੋਏ ਵੀ ਮੈਂ ਮਨਦੀਪ ਦਾ ਵਿਆਹ ਨਾ ਰੋਕ ਪਾਈ। ਸਵੇਰੇ ਉਹਦਾ ਵਿਆਹ ਹੋ ਜਾਣਾ ਤੇ ਮਨਦੀਪ ਦੀ ਜ਼ਿੰਦਗੀ ਬਰਬਾਦ। ਉੱਧਰ ਵਿੱਕੀ ਵੀ ਖੇਤਾਂ ਵੱਲੋਂ ਆ ਰਿਹਾ ਹੁੰਦਾ ਤੇ ਉਹ ਸਵਿਤਾ ਦੀ ਗੱਲ ਸੁਣ ਲੈਂਦਾ ਤੇ ਕਹਿੰਦਾ, ਅਸੀਂ ਮਨਦੀਪ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦਿਆਂਗੇ। ਸੂਰਜ ਕਹਿੰਦਾ ਕਿ ਸਹੀ ਕਿਹਾ। ਸਵਿਤਾ ਕਹਿੰਦੀ ਹੈ ਕਿ ਅਸੀਂ ਤਿੰਨੋਂ ਵਾਅਦਾ ਕਰਦੇ ਹਾਂ ਕਿ ਮਨਦੀਪ ਦਾ ਵਿਆਹ ਰੋਕ ਕੇ ਰਹਾਂਗੇ, ਚਾਹੇ ਛਲ ਨਾਲ ਚਾਹੇ ਬਲ ਨਾਲ ਇਹ ਵਿਆਹ ਰੋਕਣਾ ਪਵੇ, ਕੁਝ ਵੀ ਕਰਾਂਗੇ। ਤਿੰਨੋਂ ਇਹ ਵਾਅਦਾ ਕਰਦੇ ਐ। ਆਥਣ ਹੋ ਜਾਂਦੀ ਹੈ। ਮਨਦੀਪ ਖੂਹ ਚੋਂ ਪਾਣੀ ਭਰਨ ਆਉਂਦੀ ਹੈ। ਸਵਿਤਾ ਉਹਦੀ ਬਾਂਹ ਫੜ ਸੂਰਜ ਦੇ ਖੇਤਾਂ ਵੱਲ ਲੈ ਜਾਂਦੀ ਹੈ, ਜਿੱਥੇ ਸੂਰਜ ਤੇ ਵਿੱਕੀ ਪਹਿਲਾਂ ਤੋਂ ਹੀ ਮੌਜੂਦ ਹੁੰਦੇ ਨੇ। ਮਨਦੀਪ ਕਹਿੰਦੀ ਹੈ ਕਿ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ? ਸੂਰਜ ਕਹਿੰਦਾ ਕਿ ਤੂੰ ਥੁੜੇ ਨਾਲ ਵਿਆਹ ਕਿਉਂ ਕਰਵਾ ਰਹੀ ਹੈ? ਮਨਦੀਪ ਕਹਿੰਦੀ ਕਿ ਮੇਰੀ ਮਰਜ਼ੀ। ਸਵਿਤਾ ਕਹਿੰਦੀ ਕਿ ਮਨਦੀਪ, ਤੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ ਉਸ ਬੁੱਢੇ ਨਾਲ ਵਿਆਹ ਕਰਕੇ। ਹੋਣ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਘਰਦਿਆਂ ਦਾ ਹੁਕਮ ਸਿਰ ਮੱਥੇ। ਮਨਦੀਪ ਘਰ ਵੱਲ ਮੁੜ ਪੈਂਦੀ ਹੈ। ਮਨਦੀਪ ਰੁਕ, ਮਨਦੀਪ ਰੁਕ, ਪਰ ਮਨਦੀਪ ਨਹੀਂ ਰੁਕਦੀ। ਸਵਿਤਾ ਕਹਿੰਦੀ ਹੈ ਕਿ ਤੈਨੂੰ ਵਿੱਕੀ ਦੀ ਸਹੁੰ। ਮਨਦੀਪ ਦੇ ਪੈਰ ਰੁਕ ਜਾਂਦੇ ਐ। ਮੈਨੂੰ ਪਤਾ ਹੈ ਤੂੰ ਵਿੱਕੀ ਨੂੰ ਬਹੁਤ ਪਿਆਰ ਕਰਦੀ ਐ, ਜੋ ਗੱਲ ਤੂੰ ਆਪਣੇ ਦਿਲ 'ਚ ਲੁਕਾ ਰੱਖੀ ਐ। ਮਨਦੀਪ ਦਾ ਗਲਾ ਭਰ ਆਉਂਦਾ ਹੈ। ਸਵਿਤਾ ਨੇ ਕਿਹਾ ਕਿ ਜੇ ਤੂੰ ਅੱਜ ਥੁੜੇ ਨਾਲ ਵਿਆਹ ਕਰਵਾ ਲਏਂਗੀ ਤਾਂ ਵਿੱਕੀ ਨੂੰ ਹਮੇਸ਼ਾ ਲਈ ਖੋਹ ਲਏਂਗੀ। ਮਨਦੀਪ ਕਹਿੰਦੀ ਹੈ ਕਿ ਮੇਰੇ ਕੋਲ ਹੋਰ ਕੋਈ ਉਪਾਅ ਵੀ ਨਹੀਂ ਹੈ। ਮੈਂ ਆਪਣੇ ਪਿਆਰ ਲਈ ਘਰਦਿਆਂ ਦਾ ਪਿਆਰ ਨਹੀਂ ਭੁੱਲ ਸਕਦੀ ਤੇ ਨਾ ਹੀ ਹੁਣ ਇਸ ਵਿਆਹ ਤੋਂ ਇਨਕਾਰ ਕਰ ਸਕਦੀ ਹਾਂ। ਗੱਲ ਬਹੁਤ ਅੱਗੇ ਪਹੁੰਚ ਗਈ ਹੈ। ਕੱਲ੍ਹ ਮੇਰਾ ਥੁੜੇ ਨਾਲ ਵਿਆਹ ਹੋਣ ਵਾਲਾ ਹੈ, ਹੁਣ ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ। ਵਿੱਕੀ ਮਨਦੀਪ ਨੂੰ ਆਪਣੇ ਵੱਲ ਬਾਂਹ ਫੜ ਕੇ ਖਿੱਚ ਲੈਂਦਾ ਕਿ ਤੂੰ ਮੇਰੇ ਬਗੈਰ ਰਹਿ ਲਏਂਗੀ? ਨਹੀਂ। ਫਿਰ ਤੂੰ ਸੋਚ ਵੀ ਕਿੱਦਾਂ ਲਿਆ ਥੁੜੇ ਨਾਲ ਵਿਆਹ ਕਰਵਾਉਣ ਦਾ? ਮਨਦੀਪ ਸਿਰ ਨੀਵਾਂ ਕਰ ਲੈਂਦੀ ਹੈ। ਵਿੱਕੀ ਕਹਿੰਦਾ ਕਿ ਮੈਨੂੰ ਤਾਂ ਤੇਰੇ ਨਾਲ ਉਦੋਂ ਹੀ ਪਿਆਰ ਹੋ ਗਿਆ ਸੀ ਜਦੋਂ ਤੂੰ ਮੇਲੇ ਵਾਲੇ ਦਿਨ ਮੇਰੀ ਹਿੱਕ 'ਚ ਆ ਕੇ ਵੱਜੀ ਸੀ। ਮੈਨੂੰ ਵੀ, ਪਰ ਹੁਣ ਕਰ ਵੀ ਕੀ ਸਕਦੇ ਆਂ, ਘਰਦਿਆਂ ਨੇ ਮੇਰੀ ਪਹਿਲਾਂ ਨਹੀਂ ਇੱਕ ਮੰਨੀ ਤੇ ਹੁਣ ਕੀ ਮੰਨਣਗੇ। ਸਵਿਤਾ ਕਹਿੰਦੀ ਹੈ ਕਿ ਹੁਣ ਵੀ ਬਹੁਤ ਕੁਝ ਹੋ ਸਕਦਾ ਹੈ। ਵਿੱਕੀ ਤੇ ਮਨਦੀਪ ਤੁਸੀਂ ਭੱਜ ਜਾਓ, ਜਾ ਕੇ ਆਪਣੀ ਜ਼ਿੰਦਗੀ ਜੀਓ ਤੇ ਸ਼ਹਿਰ ਚਲੇ ਜਾਓ ਤੇ ਹੁਣ 1-2 ਮਹੀਨੇ ਪਿੰਡ ਨਾ ਆਉਣਾ। ਸਵਿਤਾ, ਸੂਰਜ ਤੇ ਵਿੱਕੀ ਦੇ ਇੰਨਾ ਸਮਝਾਉਣ ਦੇ ਬਾਅਦ ਉਹ ਮਨਦੀਪ ਨੂੰ ਭਜਾਉਣ 'ਚ ਕਾਮਯਾਬ ਹੋ ਜਾਂਦੇ ਐ। ਅਗਲਾ ਦਿਨ ਚੜ੍ਹਦਾ, ਮਨਦੀਪ ਘਰੇ ਨਹੀਂ ਮਿਲਦੀ। ਸਿਮਰਨ ਤੇ ਉਹਦਾ ਪਤੀ ਬਹੁਤ ਦੂਰ ਦੂਰ ਤੱਕ ਉਹਨੂੰ ਲੱਭ ਕੇ ਆਉਂਦੇ ਨੇ। ਥੋੜਾ ਬਰਾਤ ਲੈ ਕੇ ਆ ਜਾਂਦਾ ਹੈ। ਸਿਮਰਨ ਦਾ ਪਤੀ ਆਪਣੀ ਪੱਗ ਲਾਹ ਕੇ ਥੱਲੇ ਰੱਖ ਦਿੰਦਾ ਹੈ। ਥੋੜਾ ਸਿਮਰਨ ਤੇ ਉਹਦੇ ਪਤੀ ਨਾਲ ਕੁੱਟਮਾਰ ਕਰਕੇ ਚਲਾ ਜਾਂਦਾ ਹੈ। ਥੋੜਾ ਘਰੇ ਚਲਾ ਜਾਂਦਾ ਹੈ ਤੇ ਇਕੱਲਾ ਬੈਠ ਕੇ ਬੋਲਦਾ ਹੈ, ਮੈਨੂੰ ਪਤਾ ਹੈ ਇਹ ਸਭ ਸਵਿਤਾ ਨੇ ਕੀਤਾ ਹੈ, ਮੈਂ ਛੱਡਾਂਗਾ ਨਹੀਂ ਉਹਨੂੰ। ਥੋੜਾ ਆਥਣੇ ਮਨਦੀਪ ਦੇ ਘਰ ਜਾਂਦਾ ਹੈ ਤੇ ਮਨਦੀਪ ਦੀ ਮਾਂ ਸਿਮਰਨ ਨੂੰ ਆਵਾਜ਼ਾਂ ਮਾਰਨ ਲੱਗਦਾ ਹੈ, ਸਿਮਰਨ ਬਾਹਰ ਨਿਕਲ।
ਸਿਮਰਨ ਭੱਜੀ ਬਾਹਰ ਆਉਂਦੀ ਹੈ। ਥੁੜਾ ਕਹਿੰਦਾ ਕਿ ਜਲਦੀ ਚੱਲੋ ਮੇਰੇ ਨਾਲ ਖੇਤਾਂ 'ਚ। ਥੁੜਾ ਤੇ ਸਿਮਰਨ ਖੇਤਾਂ ਵੱਲ ਚੱਲ ਪੈਂਦੇ ਐ। ਥੁੜਾ ਸਿਮਰਨ ਨੂੰ ਇੱਕ ਪਾਸੇ ਰੋਕ ਲੈਂਦਾ ਤੇ ਸਵਿਤਾ ਤੇ ਸੂਰਜ ਦੀਆਂ ਗੱਲਾਂ ਸੁਣਨ ਨੂੰ ਕਹਿੰਦਾ। ਸਵਿਤਾ ਕਹਿ ਰਹੀ ਹੁੰਦੀ ਹੈ ਕਿ ਸੂਰਜ, ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅਸੀਂ ਦੋ ਪਿਆਰ ਕਰਨ ਵਾਲਿਆਂ ਨੂੰ ਮਿਲਾਇਆ ਹੈ। ਸੂਰਜ ਕਹਿੰਦਾ ਕਿ ਹਾਂ ਯਾਰਾ, ਮਨਦੀਪ ਤੇ ਵਿੱਕੀ ਤਾਂ ਮਿਲ ਗਏ, ਹੁਣ ਅਸੀਂ ਵੀ ਬਹੁਤ ਜਲਦੀ ਇੱਕ ਹੋ ਜਾਵਾਂਗੇ। ਸਵਿਤਾ ਚਲੀ ਜਾਂਦੀ ਹੈ ਤੇ ਅਗਲੇ ਦਿਨ ਆਥਣ ਨੂੰ ਮਿਲਣ ਦਾ ਇਕਰਾਰ ਕਰਦੀ ਹੈ। ਅਗਲਾ ਦਿਨ ਚੜ੍ਹਦਾ ਹੈ, ਸਵਿਤਾ ਆਪਣੇ ਸੋਹਣੇ ਯਾਰ ਨੂੰ ਮਿਲਣ ਚੱਲ ਪੈਂਦੀ ਹੈ। ਰੋਜ਼ ਦੀ ਤਰ੍ਹਾਂ ਸਵਿਤਾ ਸੂਰਜ ਦੀ ਗੋਦ 'ਚ ਸਿਰ ਰੱਖ ਕੇ ਲੰਮੇ ਪੈ ਜਾਂਦੀ ਹੈ ਤੇ ਪਿਆਰ ਦੇ ਪੰਛੀਆਂ ਦੀਆਂ ਪਿਆਰ ਮੁਹੱਬਤ ਦੀਆਂ ਗੱਲਾਂ ਫਿਰ ਸ਼ੁਰੂ ਹੋ ਜਾਂਦੀਆਂ। ਉਧਰੋਂ ਸਵਿਤਾ ਦੇ ਪਿਓ ਪੰਮੇ ਦੀ ਗੁੱਸੇ ਭਰੀ ਆਵਾਜ਼ ਆਉਂਦੀ ਹੈ, ਸਵਿਤਾ! ਸਵਿਤਾ ਬਹੁਤ ਜਲਦੀ ਡਰਦੀ ਹੋਈ ਖੜ੍ਹੀ ਹੋ ਜਾਂਦੀ ਹੈ। ਸਵਿਤਾ ਤੇ ਸੂਰਜ ਦੇਖਦੇ ਨੇ ਕਿ ਸਵਿਤਾ ਦਾ ਪਰਿਵਾਰ ਤੇ ਥੁੜਾ ਤੇ ਸਿਮਰਨ ਉੱਥੇ ਖੜ੍ਹੇ ਹੁੰਦੇ ਨੇ। ਸਵਿਤਾ ਦਾ ਪਿਓ ਸੂਰਜ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ ਤੇ ਉਹਦੀ ਮਾਂ ਸਵਿਤਾ ਨੂੰ। ਸਿਮਰਨ ਕਹਿੰਦੀ ਹੈ ਕਿ ਹਾਏ ਹਾਏ ਨੀ ਕੁੜੀਏ, ਤੂੰ ਤੇ ਪੂਰੇ ਖਾਨਦਾਨ ਦੀ ਇੱਜ਼ਤ ਮਿੱਟੀ 'ਚ ਰੋਲ ਰਹੀ ਹੈ। ਸ਼ੁਕਰ ਹੈ ਰੱਬ ਦਾ ਅਸੀਂ ਘਰ ਦੇ ਜੀਅ ਹਾਂ, ਇੱਥੇ ਜੇ ਪੂਰੇ ਪਿੰਡ ਨੂੰ ਪਤਾ ਲੱਗ ਗਿਆ ਤਾਂ ਪੰਮੇ ਭਾਜੀ ਦੀ ਕੀ ਇੱਜ਼ਤ ਰਹਿ ਜੇਗੀ। ਸਿਮਰਨ ਦੀਆਂ ਇਹ ਗੱਲਾਂ ਹੋਰ ਵੀ ਜ਼ਿਆਦਾ ਅੱਗ ਲਾ ਰਹੀਆਂ ਸਨ। ਇਹ ਸਾਰੀ ਚਾਲ ਸਿਮਰਨ ਤੇ ਥੁੜੇ ਦੀ ਸੀ ਸਵਿਤਾ ਦੇ ਮਾਂ-ਪਿਓ ਨੂੰ ਖੇਤਾਂ 'ਚ ਲੈ ਕੇ ਆਉਣ ਦੀ। ਸਿਮਰਨ ਕਹਿੰਦੀ ਹੈ ਕਿ ਨੀ ਕੁੜੀਏ, ਨਾ ਕੋਈ ਜਾਤ ਦੇਖੀ ਨਾ ਬਰਾਦਰੀ, ਰਿਸ਼ਤੇਦਾਰ ਕੀ ਗੱਲਾਂ ਕਰਨਗੇ ਕਿ ਬਾਹਰ ਦੀ ਜਾਤ 'ਚ ਵਿਆਹ ਕਰਵਾ ਲਿਆ। ਪੰਮਾ ਸੂਰਜ ਨੂੰ ਕੁੱਟਦਾ ਚਲਾ ਜਾ ਰਿਹਾ ਸੀ ਤਾਂ ਸਵਿਤਾ ਕਹਿੰਦੀ ਹੈ ਕਿ ਬਾਊ ਜੀ, ਸੂਰਜ ਨੂੰ ਨਾ ਮਾਰੋ, ਮੈਨੂੰ ਮਾਰ ਦਿਓ। ਸਿਮਰਨ ਉੱਤੋਂ ਹੋਰ ਤੇਲ ਪਾਉਂਦੀ ਹੈ ਕਿ ਦੇਖ ਕਿੰਨੀ ਜ਼ੁਬਾਨ ਕੱਢੀ ਹੈ। ਸੂਰਜ ਕੁੱਟ ਖਾ ਕੇ ਵੀ ਇਹੀ ਬੋਲ ਰਿਹਾ ਸੀ, ਜੇ ਇਸ਼ਕ ਕਰਨਾ ਗੁਨਾਹ ਹੈ ਲੋਕੋ, ਮੈਂ ਇਸ਼ਕ ਕੀਤਾ ਮੈਨੂੰ ਮਾਰ ਦਿਓ, ਮੇਰੇ ਤਨ ਦੇ ਟੁਕੜੇ ਟੁਕੜੇ ਕਰਕੇ ਮੇਰੇ ਯਾਰ ਦੇ ਉੱਤੋਂ ਵਾਰ ਦਿਓ। ਸਵਿਤਾ ਦਾ ਪਿਓ ਪੰਮਾ ਸਵਿਤਾ ਨੂੰ ਘਸੀਟਦਾ ਹੋਇਆ ਘਰ ਲੈ ਜਾਂਦਾ ਹੈ ਤੇ ਮਗਰ ਮਗਰ ਸਿਮਰਨ ਤੇ ਥੁੜਾ ਵੀ ਚੱਲ ਪੈਂਦੇ ਐ। ਪੰਮਾ ਸਵਿਤਾ ਨੂੰ ਕਮਰੇ 'ਚ ਬੰਦ ਕਰ ਦਿੰਦਾ ਹੈ। ਰਾਤ ਨੂੰ ਸਵਿਤਾ ਦੇ ਮਾਂ-ਪਿਓ ਕੋਲ ਆ ਕੇ ਸਿਮਰਨ ਤੇ ਥੁੜਾ ਬੈਠ ਜਾਂਦੇ ਨੇ। ਸਿਮਰਨ ਕਹਿੰਦੀ ਹੈ ਕਿ ਭਾਜੀ, ਕੁੜੀ ਜਵਾਨ ਆ, ਇਸ ਤੋਂ ਪਹਿਲਾਂ ਕੁਝ ਗਲਤ ਕਦਮ ਚੁੱਕੇ ਤੁਸੀਂ ਉਹਦਾ ਵਿਆਹ ਕਰ ਦਿਓ। ਜੇ ਪੂਰੇ ਪਿੰਡ 'ਚ ਖਬਰ ਪਹੁੰਚ ਗਈ ਤਾਂ ਸਵਿਤਾ ਨਾਲ ਕਿਸੇ ਨੇ ਵਿਆਹ ਨਹੀਂ ਕਰਾਉਣਾ। ਨਾ ਉਹ ਮੁੰਡਾ ਸੂਰਜ ਆਪਣੀ ਜਾਤ ਦਾ, ਜਾਤ ਤੋਂ ਬਾਹਰ ਵਿਆਹ ਕਰਨਾ ਕਿੰਨੀ ਸ਼ਰਮ ਵਾਲੀ ਗੱਲ ਹੈ। ਥੁੜਾ ਕਹਿੰਦਾ ਹੈ ਕਿ ਮੈਂ ਤਾਂ ਤੁਹਾਡੀ ਆਪਣੀ ਜਾਤ ਦਾ, ਜੇ ਤੁਸੀਂ ਚਾਹੋ ਤਾਂ ਮੈਂ ਸਵਿਤਾ ਨਾਲ ਵਿਆਹ ਕਰਵਾਉਣ ਨੂੰ ਤਿਆਰ ਹਾਂ। ਸਿਮਰਨ ਕਹਿੰਦੀ ਹੈ, ਹਾਂ ਹਾਂ ਪੰਮੇ ਭਾਜੀ, ਬਿਲਕੁਲ ਠੀਕ ਹੈ, ਨਾਲੇ ਆਪਣੀ ਜਾਤ 'ਚ ਵਿਆਹ ਹੋ ਜੂ, ਨਾਲੇ ਇੱਜ਼ਤ ਬਣੀ ਰਹੂ। ਸਵਿਤਾ ਦਾ ਪਿਓ ਪੰਮਾ ਸੋਚਾਂ 'ਚ ਪੈ ਜਾਂਦਾ ਹੈ। ਸਿਮਰਨ ਸਵਿਤਾ ਦੇ ਪਿਓ ਨੂੰ ਕਹਿੰਦੀ ਹੈ ਕਿ ਹਾਏ ਹਾਏ ਭਾਈ ਸਾਹਿਬ, ਸੋਚ ਕੀ ਰਹੇ ਹੋ, ਕੱਲ੍ਹ ਨੂੰ ਸਵਿਤਾ ਨਿਕਲ ਹੀ ਨਾ ਜਾਵੇ ਉਸ ਬਾਹਰ ਦੀ ਜਾਤ ਦੇ ਮੁੰਡੇ ਨਾਲ। ਪੰਮਾ ਇਹ ਗੱਲ ਸੁਣ ਕੇ ਜਲਦੀ ਹਾਂ ਕਰ ਦਿੰਦਾ ਹੈ। ਮੁਬਾਰਕਾਂ ਪੰਮੇ ਭਾਈ ਸਾਹਿਬ, ਫਿਰ ਸਵੇਰੇ ਹੀ ਵਿਆਹ ਰੱਖ ਦਿੰਨੇ ਆ, ਸਿਮਰਨ ਨੇ ਕਿਹਾ। ਥੁੜਾ ਤੇ ਸਿਮਰਨ ਆਪੋ ਆਪਣੇ ਘਰ ਚੱਲ ਪੈਂਦੇ ਐ। ਪੰਮਾ ਸਵਿਤਾ ਕੋਲ ਜਾਂਦਾ ਹੈ। ਸਵਿਤਾ ਪੁੱਤ, ਮੈਂ ਤੇਰਾ ਵਿਆਹ ਥੁੜੇ ਨਾਲ ਧਰ ਦਿੱਤਾ ਹੈ।
ਸਵਿਤਾ ਕਹਿੰਦੀ ਹੈ ਕਿ ਮੈਂ ਇਹ ਵਿਆਹ ਕਿਸੇ ਵੀ ਹਾਲਤ 'ਚ ਨਹੀਂ ਕਰਨਾ। ਸਵਿਤਾ ਦੀ ਮਾਂ ਨੇ ਕਿਹਾ ਕਿ ਆ ਜ਼ਹਿਰ ਖਵਾ ਦੇ ਆਪਣੇ ਪਿਓ ਨੂੰ ਤੇ ਮੈਨੂੰ, ਫਿਰ ਜਿੱਥੇ ਮਰਜ਼ੀ ਖੇਹ ਖਾ, ਬਦਨਾਮੀ ਤੋਂ ਤਾਂ ਚੰਗਾ ਅਸੀਂ ਮਰ ਹੀ ਜਾਈਏ। ਪੁੱਤ, ਅਸੀਂ ਤੈਨੂੰ ਪੁੱਤਾਂ ਵਾਂਗ ਪਾਲਿਆ ਤੇ ਤੂੰ ਇਹ ਮੁੱਲ ਦੇਵੇਂਗੀ ਸਾਡੇ ਪਿਆਰ ਦਾ, ਸੋਚਿਆ ਨਹੀਂ ਸੀ। ਜੇ ਤੂੰ ਅੱਜ ਘਰਦਿਆਂ ਤੋਂ ਬਾਗੀ ਹੋ ਕੇ ਵਿਆਹ ਕਰਵਾ ਲੇਂਗੀ ਤਾਂ ਲੋਕ ਧੀਆਂ ਜੰਮਣ ਤੋਂ ਡਰਨਗੇ। ਸਵਿਤਾ ਦੀ ਮਾਂ ਕਹਿੰਦੀ ਹੈ ਕਿ ਤੇਰੀ ਵਜ੍ਹਾ ਨਾਲ ਕੁੱਖ 'ਚ ਧੀਆਂ ਦਾ ਕਤਲ ਹੋਇਆ ਕਰੇਗਾ। ਪੰਮਾ ਆਪਣੀ ਪੱਗ ਲਾਹ ਕੇ ਸਵਿਤਾ ਦੇ ਪੈਰਾਂ 'ਚ ਰੱਖ ਦਿੰਦਾ ਹੈ ਤੇ ਕਹਿੰਦਾ, ਪੁੱਤ ਹੁਣ ਤੇਰੇ ਹੱਥ 'ਚ ਹੈ, ਬਾਬਲ ਦੀ ਪੱਗ ਤੇ ਦਾਗ ਲਾਉਣਾ ਕਿ ਨਹੀਂ? ਸਵਿਤਾ ਕਹਿੰਦੀ ਹੈ ਕਿ ਮੈਂ ਅਜਿਹਾ ਕੁਝ ਨਹੀਂ ਕਰਾਂਗੀ, ਮੈਨੂੰ ਮਾਫ ਕਰ ਦਿਓ ਅੰਮਾ ਬਾਊ ਜੀ, ਤੁਹਾਡੀ ਪੂਰੀ ਇੱਜ਼ਤ ਨਾਲ ਇਸ ਘਰ 'ਚੋਂ ਮੇਰੀ ਡੋਲੀ ਉੱਠੇਗੀ। ਸਵੇਰ ਹੋ ਜਾਂਦੀ ਹੈ, ਸਵਿਤਾ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਸਵਿਤਾ ਖੇਤਾਂ ਵੱਲ ਨੂੰ ਚੱਲਦੀ ਹੈ। ਪੰਮਾ ਪੁੱਛਦਾ ਕਿ ਕਿੱਥੇ ਜਾ ਰਹੀ ਹੈ? ਸਵਿਤਾ ਕਹਿੰਦੀ ਹੈ ਕਿ ਬਾਊ ਜੀ, ਅੱਜ ਮੈਨੂੰ ਨਾ ਰੋਕੋ, ਕੋਈ ਭੁੱਖਾ ਭਾਣਾ ਮੇਰਾ ਇੰਤਜ਼ਾਰ ਕਰ ਰਿਹਾ ਹੈ, ਕਿਸੇ ਨਾਲ ਅੱਜ ਆਖਰੀ ਮੁਲਾਕਾਤ ਕਰਕੇ ਵਾਅਦੇ ਕਸਮਾਂ ਨੂੰ ਤੋੜਨ ਜਾ ਰਹੀ ਹਾਂ। ਚੱਲ ਜਾ ਪੁੱਤ, ਪਰ ਜਲਦੀ ਘਰ ਆ ਜੀਂ, ਆਪਣੇ ਪਿਓ ਦੀ ਇੱਜ਼ਤ ਦਾ ਖਿਆਲ ਰੱਖੀਂ। ਸਵਿਤਾ ਖੇਤਾਂ ਵੱਲ ਚਲੀ ਜਾਂਦੀ ਹੈ ਤੇ ਸੂਰਜ ਉਹਨੂੰ ਹੱਥ ਲਗਾਉਂਦਾ ਹੈ ਤਾਂ ਉਹ ਸੂਰਜ ਦਾ ਹੱਥ ਦੂਰ ਕਰ ਦਿੰਦੀ ਹੈ। ਸੂਰਜ, ਇਹ ਸਾਡੀ ਆਖਰੀ ਮੁਲਾਕਾਤ ਹੈ, ਭੁੱਲ ਜਾ ਮੈਨੂੰ, ਭੁੱਲਣਾ ਸੌਖਾ ਨਹੀਂ, ਕੁਝ ਵੀ ਕਰ, ਬਸ ਮੇਰੇ ਘਰ ਅੱਜ ਮੇਰਾ ਵਿਆਹ ਨਾ ਰੋਕਣ ਆਈਂ, ਤੇਰੇ ਅੱਗੇ ਹੱਥ ਜੋੜਦੀ ਆਂ। ਮੈਂ ਥੁੜੇ ਨਾਲ ਵਿਆਹ ਕਰਵਾ ਰਹੀ ਹਾਂ। ਥੁੜੇ ਨਾਲ ਵਿਆਹ ਤੇ ਮੇਰੇ ਨਾਲ ਕਿਉਂ ਨਹੀਂ? ਉਹ ਵਾਅਦੇ ਦਾ ਕੀ ਜੋ ਤੂੰ ਮੇਰੇ ਨਾਲ ਕੀਤਾ ਸੀ? ਸਵਿਤਾ ਕਹਿੰਦੀ ਹੈ ਕਿ ਮੈਨੂੰ ਆਪਣੇ ਬਾਬਲ ਦੀ ਇੱਜ਼ਤ ਪਿਆਰੀ ਹੈ, ਆਪਣੇ ਬਾਬਲ ਦੀ ਇੱਜ਼ਤ ਲਈ ਮੈਂ ਸਾਰੇ ਵਾਅਦੇ ਤੋੜ ਕੇ ਜਾ ਰਹੀ ਹਾਂ, ਤੂੰ ਮੇਰੇ ਨਾਲੋਂ ਚੰਗੀ ਕੁੜੀ ਲੱਭ ਕੇ ਵਿਆਹ ਕਰ ਲਈਂ। ਸੂਰਜ ਕਹਿੰਦਾ ਕਿ ਤੈਨੂੰ ਕਰਦੇ ਹਾਂ ਇੰਨਾ ਪਿਆਰ ਕਿ ਤੇਰੇ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ, ਹੋ ਕੇ ਵੱਖ ਤੇਰੇ ਤੋਂ ਅਸੀਂ ਜੀ ਨਹੀਂ ਸਕਦੇ, ਮਰ ਜਾਵਾਂਗੇ ਤੈਥੋਂ ਦੂਰ ਹੋ ਕੇ, ਤੈਨੂੰ ਦੇਖੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਸਵਿਤਾ ਘਰ ਚਲੀ ਜਾਂਦੀ ਹੈ ਤੇ ਸੂਰਜ ਇਕੱਲਾ ਬੈਠਾ ਰਹਿੰਦਾ ਹੈ। ਅੱਜ ਇਕੱਲੇ ਬਹਿ ਕੇ ਰੋਵਾਂਗੇ, ਯਾਦਾਂ ਦੇ ਹਾਰ ਪਰੋਵਾਂਗੇ। ਪਤਾ ਸੀ ਉਹਨੂੰ ਅਸੀਂ ਗੱਲ ਦਿਲ ਤੇ ਨਹੀਂ ਜਰਨੀ, ਸਾਨੂੰ ਹੌਲੀ ਜਿਹੀ ਕਹਿ ਗਈ ਯਾਰੀ ਨਹੀਂ ਕਰਨੀ। ਸੂਰਜ ਨੂੰ ਅੱਜ ਧਰਤੀ ਦਾ ਹਰ ਕੋਨਾ ਬੇਰੰਗ ਲੱਗ ਰਿਹਾ ਸੀ ਜੋ ਉਹਦੀ ਰੂਹ ਨੂੰ ਖਾ ਰਿਹਾ ਸੀ। ਬੇਚੈਨੀਆਂ ਦਾ ਇੰਨਾ ਵੱਡਾ ਘੇਰਾ ਅੱਜ ਸੂਰਜ ਨੂੰ ਪਹਿਲੀ ਵਾਰ ਮਹਿਸੂਸ ਹੋਇਆ। ਉਧਰ ਸਵਿਤਾ ਥੁੜੇ ਨਾਲ ਲਾਵਾਂ ਲੈ ਲੈਂਦੀ ਹੈ ਤੇ ਡੋਲੀ 'ਚ ਬੈਠ ਜਾਂਦੀ ਹੈ ਤੇ ਮਨ 'ਚ ਕਹਿੰਦੀ ਹੈ, ਸੂਰਜ ਮੇਰੇ ਸੋਹਣਿਆ ਯਾਰਾ, ਮੈਨੂੰ ਮਾਫ਼ ਕਰੀਂ, ਜੇ ਮੈਂ ਤੈਨੂੰ ਇੰਨੇ ਕੌੜੇ ਬੋਲ ਨਾ ਬੋਲਦੀ ਤਾਂ ਤੂੰ ਮੇਰਾ ਵਿਆਹ ਰੋਕ ਦੇਣਾ ਸੀ। ਪਰ ਇੱਕ ਧੀ ਨੂੰ ਆਪਣੇ ਬਾਬਲ ਦੀ ਇੱਜ਼ਤ ਦਾ ਵੀ ਫਿਕਰ ਸੀ। ਅੱਜ ਮੈਂ ਆਪਣੇ ਬਾਬਲ ਦਾ ਵਾਅਦਾ ਪੂਰਾ ਕਰਤਾ ਤੇ ਤੇਰਾ ਵਾਅਦਾ ਵੀ ਪੂਰਾ ਕਰਨ ਜਾ ਰਹੀ ਹਾਂ। ਜੇ ਤੇਰੇ ਨਾਲ ਜੀ ਨਾ ਸਕੀ ਤੇ ਮਰ ਤੇ ਸਕਦੀ ਹਾਂ। ਮੇਰੀ ਮੌਤ ਦਾ ਉਹਨੂੰ ਪਤਾ ਨਾ ਹੋਵੇ, ਇਸ ਵਿਛੋੜੇ ਦਾ ਦੁੱਖ ਰਤਾ ਨਾ ਹੋਵੇ। ਮੈਂ ਗੁਨਹਗਾਰ ਉਹਦੀ ਬਣ ਚੁੱਕੀ ਹਾਂ, ਉਹਨੂੰ ਭੁੱਲਣ ਲਈ ਮੇਰੇ ਤੋਂ ਖਤਾ ਨਾ ਹੋਵੇ।
ਜਿਉਂਦੇ ਜੀ ਉਸ ਨਾਲ ਜਚਣਾ ਸਿੱਖਿਆ ਨਾ ਮੈਂ, ਕਾਸ਼ ਮਰਨ ਪਿੱਛੋਂ ਉਸ ਨਾਲ ਜਚ ਜਾਵਾਂ ਮੈਂ। ਕਾਸ਼ ਉਹ ਸੁਪਨੇ ਵਿੱਚ ਆਵੇ ਰੋਜ਼ ਮੇਰੇ, ਕਦੇ ਉੱਠਾਂ ਨਾ ਮੈਂ, ਐਸੀ ਨੀਂਦ ਸੌਂ ਜਾਵਾਂ। ਇਹ ਕਹਿ ਕੇ ਸਵਿਤਾ ਡੋਲੀ 'ਚ ਬੈਠ ਜ਼ਹਿਰ ਖਾ ਲੈਂਦੀ ਹੈ ਤੇ ਸੂਰਜ ਖੇਤਾਂ 'ਚ ਰੱਸੇ ਨਾਲ ਫਾਹਾ ਲੈ ਲੈਂਦਾ ਹੈ। ਦੋਨਾਂ ਨੇ ਆਪਣੇ ਵਾਅਦੇ ਪੂਰੇ ਕੀਤੇ। ਸੂਰਜ ਅਕਸਰ ਕਹਿੰਦਾ ਸੀ, ਸਵਿਤਾ ਜਦੋਂ ਤੇਰੀ ਮੌਤ ਆਊ ਉਸੇ ਟਾਈਮ ਮੇਰੀ ਆਊ। ਜਦੋਂ ਹੀ ਸਵਿਤਾ ਨੇ ਜ਼ਹਿਰ ਖਾਧਾ ਉਦੋਂ ਹੀ ਸੂਰਜ ਨੇ ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ।